ਇਹ ਨਵਾਂ ਫੀਟਰ ਨਹੀਂ ਜੀ, ਇਹ ਨਵਾਂ ਨਹੀਂ, ਪੁਰਾਣਾ, ਬਹੁਤ ਪੁਰਾਣਾ ਫੀਟਰ ਹੈ ਇਹ। ਤੇ ਇਹ ਆਪਾਂ ਪੇਂਟ ਕਰਿਆ ਤੇ ਕਿਵੇਂ ਕਰਿਆ ਇਹ ਤੁਹਾਨੂੰ ਸਾਰੀ ਇਹਦੀ ਹਾਲਤ ਆ ਜਿਹੜੀ ਪੁਰਾਣੀ ਦਿਖਾਵਾਂਗੇ ਤੇ ਇੱਕ ਇੱਕ ਗੱਲ ਤੁਹਾਨੂੰ ਸਾਰੀ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਪੇਂਟ ਹੋਇਆ ਤੇ ਕਿੰਨੀ ਮਿਹਨਤ ਲੱਗੀ ਹੈ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਨ੍ਹਾਂ ਕੋਲ ਭੱਠੇ ਵਾਲੇ ਫੀਟਰ ਘੜੂਕੇ ਹੈਗੇ ਆ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਆ ਤੁਸੀਂ ਦੇਖ ਸਕਦੇ ਹੋ ਇਹਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿੰਨਾ ਖਰਾਬ ਆ। ਆ ਹੇਠੋਂ ਤੁਸੀਂ ਦੇਖ ਲਓ ਕਿੰਨੀ ਜਰ ਪਈ ਹੋਈ ਹੈ, ਕਿਉਂਕਿ ਪਹਿਲਾਂ ਸ਼ਾਇਦ ਮੈਨੂੰ ਲੱਗਦਾ ਪ੍ਰਾਈਮਰ ਇੰਨਾ ਨਹੀਂ ਕਰਿਆ। ਫੱਟੇ ਵੀ ਖਰਾਬ ਹੋ ਚੁੱਕੇ ਆ ਪੂਰੇ ਤੇ ਪੂਰੀ ਤਰ੍ਹਾਂ ਇਹ ਖਰਾਬ ਹੋ ਚੁੱਕਿਆ। ਦੇਖੋ ਕਿੰਨੀ ਜੰਗਾਲ ਆਈ ਹੋਈ ਆ, ਰੰਗ ਦੇ ਹੇਠਾਂ ਵੀ ਜੰਗਾਲ ਪੈ ਗਈ। ਇਸ ਲਈ ਇਹ ਵੀਡੀਓ ਪੂਰੀ ਬਣਾਈ ਆਪਾਂ ਕਿਉਂਕਿ ਕੰਮ ਦਾ ਬਹੁਤ ਜ਼ਿਆਦਾ ਫਰਕ ਹੁੰਦਾ, ਕਈ ਸਸਤਾ ਕਰ ਦਿੰਦੇ ਹੈਗੇ ਆ ਤੇ ਆਪਣੇ ਕੰਮ ਦਾ ਤੇ ਸਸਤੇ ਕੰਮ ਦਾ ਕਿੰਨਾ ਫਰਕ ਹੁੰਦਾ, ਕੀ ਕਾਰਨ ਹੁੰਦਾ, ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਆ ਤੁਸੀਂ ਦੇਖੋ ਇਹਦੇ ਕਿੰਨੀ ਜੰਗਾਲ ਪਈ ਹੋਈ ਆ, ਕਿਸ ਤਰ੍ਹਾਂ ਦੀ। ਆ ਦੇਖੋ ਇਹ ਫੱਟੇ ਕਿੰਨੇ ਫਟੇ ਹੋਏ ਆ, ਤੇੜਾਂ ਆ ਗਈਆਂ, ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਜੰਗਾਲ ਕਿੰਨੀ ਹੈਗੀ ਆ। ਤੇ ਹੁਣ ਆਪਾਂ ਇਹਦੀ ਸਫਾਈ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਹੁਣ ਇਹ ਪੂਰੀ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਕਾਸਟਿਕ ਨਾਲ ਧੋਵਾਂਗੇ, ਠੀਕ ਹੈ ਜੀ। ਕਾਸਟਿਕ ਮਾਰਾਂਗੇ ਇਹਦੇ ਤੇ, ਇਹ ਗੰਨ ਨਾਲ ਕਾਸਟਿਕ ਆਪਾਂ ਮਾਰਨਾ ਸ਼ੁਰੂ ਕਰਤਾ ਇਹਦੇ ਤੇ, ਠੀਕ ਹੈ ਜੀ। ਸਾਰੇ ਕਾਸਟਿਕ ਮਾਰਤਾ, ਇੰਜਨ ਤੇ ਉੱਤੇ ਮਾਰਤਾ ਜਿੰਨਾ ਵੀ ਜਿੱਥੇ, ਕਿਉਂਕਿ ਇੱਥੇ ਪੱਤੀਆਂ ਵਾਲਾ ਹੁੰਦਾ ਸਿਸਟਮ ਬਣਿਆ ਤੇ ਇਹਦੇ ਤੇ ਉਂਝ ਸਫਾਈ ਹੁੰਦੀ ਨਹੀਂ, ਪੂਰਾ ਰੰਗ ਨਹੀਂ ਉਤਰਦਾ, ਠੀਕ ਹੈ। ਇਹ ਕਾਸਟਿਕ ਵੱਜ ਗਿਆ, ਬਸ ਇੱਕ ਚੇਸੀ ਦੇ ਹੇਠਾਂ ਨਹੀਂ ਮਾਰਦੇ ਕਾਸਟਿਕ ਆਪਾਂ, ਬਾਕੀ ਸਾਰਾ ਇਹ ਰੰਗ ਜਿਹੜਾ ਇਹ ਫੁੱਲ ਜੂਗਾ, ਰੰਗ ਉਤਰ ਜੂਗਾ। ਆਹ ਦੇਖ ਲਓ ਸਾਰੇ ਕਾਸਟਿਕ ਵੱਜ ਗਿਆ। ਤੇ ਜਿਹੜੀ ਹੇਠਾਂ ਇਹ ਸ਼ੋ ਖੋਲੀ ਪਈ ਹੈ, ਸ਼ੋ ਦੇ ਉੱਤੇ ਵੀ ਆਪਾਂ ਕਾਸਟਿਕ ਮਾਰਿਆ। ਇਹ ਜਮਾਂ ਸਟੀਲ ਵਰਗੀ ਸ਼ੋ ਸਾਫ਼ ਕਰਕੇ ਪੂਰੀ ਤਰ੍ਹਾਂ ਫਿਰ ਆਪਾਂ ਇਹਨੂੰ ਰੰਗ ਕਰਨਾ। ਵਾਟਰ ਸਰਵਿਸ ਵਾਸਤੇ ਹੁਣ ਆਪਾਂ ਸਪੈਸ਼ਲ ਲਿਆਂਦਾ ਪਿੰਡ 'ਚ ਸਰਵਿਸ ਸਟੇਸ਼ਨ ਤੇ ਧਵਾਉਣ ਵਾਸਤੇ। ਜਿਹੜਾ ਨਗ ਆਪਣੀ ਵਰਕਸ਼ਾਪ ਤੇ ਆ ਗਿਆ ਉਹਦੀ ਕਿਸੇ ਤਰ੍ਹਾਂ ਦੀ ਕੋਈ ਸਰਦਰਦੀ ਨਹੀਂ। ਜੇ ਤੁਸੀਂ ਆਪਣੀ ਵਰਕਸ਼ਾਪ ਤੇ gobindgarh ਨਗ ਭੇਜਦੇ ਹੋ, ਕੋਈ ਵੀ ਟਰਾਲੀ ਆ, ਘੜੂਕਾ, ਕੰਬਾਈਨ ਆ, ਜਾਂ ਜਿਸ ਚੀਜ਼ ਦਾ ਵੀ ਕੰਮ ਆ, ਠੀਕ ਆ, ਉਹਦੀ ਤੁਹਾਨੂੰ ਇੱਕ ਵਾਰੀ ਭੇਜੇ ਬਾਅਦ ਕੋਈ ਸਰਦਰਦੀ ਨਹੀਂ। ਧੁਆਣਾ ਕਰਨਾ ਬਸ, ਤੁਹਾਨੂੰ ਉਹਦਾ ਜਿਹੜਾ ਬਿੱਲ ਹੁੰਦੀ ਆ, ਲੇਬਰ ਹੁੰਦੀ ਆ, ਉਹ ਦੇਣਾ ਹੋਊਗਾ, ਬਾਕੀ ਸਾਰਾ ਕੰਮ ਅਸੀਂ ਆਪ ਕਰਾਉਣਾ, ਠੀਕ ਹੈ ਜੀ। ਆਹ ਧੋਏ ਬਾਅਦ ਤੁਸੀਂ ਦੇਖ ਲਿਓ ਕਿ ਇੰਜਣ ਪੂਰੀ ਤਰ੍ਹਾਂ ਇਹਦੇ ਮਗਲੈਲ ਤੇਲ ਲੱਗਿਆ ਹੋਇਆ, ਸਾਰਾ ਸਾਫ਼ ਹੋ ਗਿਆ, ਸਾਰੇ ਵਾਟਰ ਸਰਵਿਸ ਹੋ ਗਈ ਇਹਦੀ। ਆਹ ਦੇਖੋ ਹੇਠੋਂ ਵੀ ਜਿਹੜਾ ਇਹ ਥੋੜਾ ਬਹੁਤ ਜਿਹਾ ਰੰਗ ਰਹਿ ਗਿਆ। ਹੁਣ ਹੁਣ ਤੁਸੀਂ ਇਹ ਹਾਲਤ ਇਹਦੀ ਚੰਗੀ ਤਰ੍ਹਾਂ ਦੇਖ ਲਓ ਤੇ ਜਦੋਂ ਸਫਾਈ ਕਰਾਂਗੇ ਤੁਹਾਨੂੰ ਇਹ ਰੰਗ ਬਿਲਕੁਲ ਵੀ ਕਿਤੋਂ ਵੀ ਨਜ਼ਰ ਨਹੀਂ ਆਉਣਾ, ਸਾਰਾ ਸਾਫ਼ ਕਰ ਦੇਣਾ। ਹੇਠਾਂ ਜੰਗਾਲ ਹੈਗੀ ਹੈ ਜਿਹੜੀ ਆ, ਥੋੜਾ ਥੋੜਾ ਰੰਗ ਰਹਿੰਦਾ, ਤੇ ਟੋਟਲ ਸਾਫ਼ ਕਰਨਾ। ਫੱਟੇ ਆ ਜਿਹੜੇ ਇਹ ਵੀ ਕਰ ਦੇਣੇ ਆ, ਠੀਕ ਹੈ ਜੀ। ਹੁਣ ਆਪਾਂ ਸਫਾਈ ਸ਼ੁਰੂ ਕਰਦੇ ਆ ਇਹਦੀ। ਤੇ ਆ ਜਿਹੜੀ ਸ਼ੋ ਪਈ ਆ ਇਹਦਾ ਵੀ ਇੰਨਾ ਰੰਗ ਉਤਰ ਗਿਆ ਤੇ ਥੋੜਾ ਬਹੁਤ ਰਹਿ ਗਿਆ। ਹੁਣ ਆਪਾਂ ਗ੍ਰਾਈਂਡਰ ਚਾਲੂ ਕਰ ਦਿੱਤਾ ਇਹਦੇ ਤੇ, ਠੀਕ ਹੈ ਜੀ।
ਗ੍ਰੈਂਡਰ ਸਾਰੇ ਮਾਰਾਂਗੇ, ਜਿੱਥੇ ਜਿੱਥੇ ਗ੍ਰੈਂਡਰ ਮਾਰਨਾ ਫਿਰ ਤੁਹਾਨੂੰ ਸਫਾਈ ਦਿਖਾਉਂਦੇ ਹਾਂ ਜੀ। ਆਹ ਦੇਖੋ ਸਫਾਈ ਤੁਸੀਂ, ਠੀਕ ਹੈ ਜੀ। ਸਾਰਾ ਰੰਗ ਉਤਾਰਤਾ, ਲੋਹਾ ਸਟੀਲ ਦੇ ਵਾਂਗੂ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਆਹ ਚੀਜ਼ ਹੈਗੀ ਹੈ, ਇਹ ਬਿਨਾਂ ਉਹਦੇ ਤੋਂ ਹੈ ਪਹਿਲਾਂ, ਤੇ ਆਹ ਹੁਣ ਸਫਾਈ ਹੈ, ਤੁਸੀਂ ਦੇਖ ਲਓ। ਇਹ ਸਫਾਈ ਕੀਤੀ ਹੋਈ ਤੁਸੀਂ ਦੇਖ ਲਓ, ਆਹ ਸ਼ੋ ਸਾਫ਼ ਕੀਤੀ ਹੋਈ ਹੈ ਪੂਰੀ ਤਰ੍ਹਾਂ, ਠੀਕ ਹੈ ਜੀ। ਤੇ ਇਹਦੀ ਪਹਿਲਾਂ ਹਾਲਤ ਕਿਵੇਂ ਸੀ ਉਹ ਤੁਸੀਂ ਦੇਖ ਹੀ ਲਈ, ਨਹੀਂ ਤਾਂ ਆਪਾਂ ਸਕਰੀਨ ਦੇ ਉੱਤੇ ਨਾਲ ਚਲਾ ਦਿੰਦੇ ਹਾਂ ਛੋਟੀ ਸਕਰੀਨ। ਆਹ ਚੀਜ਼ ਤੁਸੀਂ ਦੇਖ ਰਹੇ ਹੋ, ਇਹ ਸਫਾਈ ਤੋਂ ਪਹਿਲਾਂ ਦੀ, ਠੀਕ ਹੈ ਜੀ। ਆਹ ਸਾਰਾ ਸਾਫ਼ ਹੋਇਆ ਹੋਇਆ, ਠੀਕ ਹੈ ਜੀ। ਇੰਨਾ ਰੰਗ ਉਤਾਰਿਆ, ਹਾਲਾਂਕਿ ਇਹਦੇ 'ਚ ਡਿਜ਼ਾਈਨ ਬਹੁਤ ਜ਼ਿਆਦਾ, ਇੱਥੋਂ ਗ੍ਰੈਂਡਰ ਚੱਲਦਾ ਨਹੀਂ, ਪਰ ਫਿਰ ਵੀ ਜਿੰਨਾ ਹੋ ਸਕਦਾ ਦੇਖੋ ਇੱਕ ਐਂਗਲ ਤੱਕ ਵੀ ਪੂਰੀ ਸਫਾਈ ਕਰੀ ਹੈ, ਆਹ ਦੇਖ ਲਓ, ਠੀਕ ਹੈ ਜੀ। ਤੇ ਹੁਣ ਆਪਾਂ ਰੈੱਡ ਆਕਸਾਈਡ ਪ੍ਰਾਈਮਰ ਮਾਰਤਾ ਪੂਰੀ ਤਰ੍ਹਾਂ, ਜੋ ਪ੍ਰਾਈਮਰ, ਪੱਟੀ, ਮਸਾਲਾ ਜੋ ਲੱਗਦਾ ਸਭ ਕੁਝ। ਆਹ ਲੱਕੜ ਜਿੱਥੋਂ ਸਾਰੀ ਇਹ ਲੱਕੜ ਤੇ ਤੇੜਾਂ ਸੀ, ਇਹ ਪੱਟੀ ਭਰ ਕੇ ਵਧੀਆ ਕਰਿਆ, ਠੀਕ ਹੈ ਜੀ। ਪੂਰਾ ਤਸੱਲੀ ਦਾ ਕੰਮ ਹੈ, ਇਸ ਲਈ ਆਪਣੇ ਰੇਟ ਦਾ ਫਰਕ ਹੁੰਦਾ, ਕਿਉਂਕਿ ਕਈ ਹੈਗੇ ਆ ਕਲੀ ਵਾਲੇ ਜਿਹੜੇ ਜਮਾਂ ਸਸਤੇ ਹੁੰਦੇ ਆ, ਕੂਚੀ ਮਾਰ ਕੇ ਕਹਿ ਦਿੰਦੇ ਆ ਅੱਧੋ ਅੱਧ ਘੱਟ, ਅੱਧ ਤੋਂ ਵੀ ਜ਼ਿਆਦਾ। ਰੇਟ ਦਾ ਜ਼ਰੂਰ ਆਪਣਾ ਫਰਕ ਹੋਊਗਾ, ਪਰ ਇੱਕ ਇੱਕ ਕੰਮ ਤਸੱਲੀ ਦਾ। ਇਸ ਲਈ ਆਪਾਂ ਵੀਡੀਓ ਪਾ ਕੇ ਤੁਹਾਨੂੰ ਜਾਗਰੂਕ ਕੀਤਾ ਕਿ ਕੰਮ ਦਾ ਇਕੱਲੀ ਕੀਮਤ ਹੀ ਨਹੀਂ, ਜ਼ਿਆਦਾ ਕੰਮ ਦਾ ਫਰਕ ਹੁੰਦਾ। ਆ ਦੇਖੋ, ਜਿੱਥੇ ਗ੍ਰੈਂਡਰ ਨਹੀਂ ਚੱਲਦਾ ਉੱਥੇ ਵੀ ਗ੍ਰੈਂਡਰ ਚੇਸੀ ਸਾਰੀ ਸਾਫ਼ ਕਰੀ ਆ, ਰੇਗਮਾਰ ਮਾਰਿਆ ਗ੍ਰੈਂਡਰ ਜਿੱਥੇ ਜੋ ਚੀਜ਼ ਚੱਲਣ ਵਾਲੀ ਹੈ। ਹੇਠਾਂ ਚੇਸੀ ਦੀ ਸਫਾਈ ਵੀ ਤੁਸੀਂ ਦੇਖ ਸਕਦੇ ਹੋ, ਗਾਡਰ ਪੂਰੀ ਖਰਾਬ ਸੀ, ਆ ਟੈਂਕੀ ਪੂਰੀ ਖਰਾਬ ਹੋਈ ਵੀ ਸੀ, ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੋਂ ਸਫਾਈ ਨਾ ਕਰੀ ਹੋਵੇ। ਆਹ ਦੇਖੋ ਰਿਮ ਪੂਰੀ ਤਰ੍ਹਾਂ ਸਾਫ਼ ਕਰਿਆ, ਕਈਆਂ ਦੇ ਤਾਂ ਰਿਮ ਟਾਇਰ ਸਾਰੇ ਲਿਬੜੇ ਹੁੰਦੇ ਆ, ਤੁਹਾਨੂੰ ਪੇਂਟ ਤੋਂ ਬਾਅਦ ਦਿਖਾਵਾਂਗੇ, ਠੀਕ ਹੈ ਜੀ। ਪ੍ਰਾਈਮਰ ਦਾ ਕੰਮ ਸਾਰਾ ਹੋ ਗਿਆ, ਇਹ ਕੰਪਲੀਟ ਪ੍ਰਾਈਮਰ ਵੱਜ ਚੁੱਕਿਆ, ਲੱਕੜ ਤੇ ਲੱਕੜ ਵਾਲਾ ਪ੍ਰਾਈਮਰ, ਵੁੱਡ ਪ੍ਰਾਈਮਰ ਵੱਜ ਗਿਆ, ਹੇਠਾਂ ਲੋਹੇ ਤੇ ਰੈੱਡ ਆਕਸਾਈਡ ਲਾਤਾ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਤੇ ਪੱਟੀ ਭਰਨ ਵਾਲਾ ਕੰਮ ਸ਼ੁਰੂ ਕਰਦੇ ਹਾਂ। ਪ੍ਰਾਈਮਰ ਦਾ ਕੰਮ ਪੂਰਾ ਕੰਪਲੀਟ ਹੈ ਤੇ ਇਹਦੇ ਹੁਣ ਲੱਕੜ ਤੇ ਜਿਹੜੀ ਪੱਟੀ ਭਰਨ ਵਾਲੀ ਆ ਸਾਰੀ ਭਰਾਂਗੇ ਆਪਾਂ। ਸ਼ੋ ਵੀ ਪ੍ਰਾਈਮਰ ਹੋ ਗਈ, ਠੀਕ ਹੈ ਜੀ। ਪੱਟੀ ਭਰ ਕੇ ਪੂਰੀ ਤਸੱਲੀ ਦੀ ਹੁਣ ਆਪਾਂ ਇਹਦੇ ਪੱਟੀ ਭਰੇ ਬਾਅਦ ਆ ਜਿੰਨੇ ਲੱਕੜ ਦਾ ਸੀਗਾ ਸਾਰਾ ਫੱਟਾ ਲੱਗਿਆ, ਪੂਰੀ ਪੱਟੀ ਕੰਪਲੀਟ ਹੋ ਗਈ, ਠੀਕ ਹੈ ਜੀ। ਆਹ ਦੇਖੋ ਪੁਰਾਣੀ ਲੱਕੜ ਕਿੰਨੀ ਸੀ, ਇਹਦੀ ਪਹਿਲਾਂ ਵਾਲੀ ਹਾਲਤ ਤੁਸੀਂ ਪਹਿਲਾਂ ਵੀਡੀਓ 'ਚ ਵੇਖ ਹੀ ਲਈ, ਸਾਰੇ ਪੱਟੀ ਲਾਈ ਹੈ ਤੇ ਇਹਦੇ ਸਿਰ ਤੇ ਹੀ ਪੇਂਟ ਦੀ ਫਿਨਿਸ਼ਿੰਗ ਆਉਣੀ ਹੈ, ਠੀਕ ਹੈ ਜੀ। ਬੈਕ ਸਾਈਡ ਅਸੀਂ ਪੱਟੀ ਨਹੀਂ ਭਰਦੇ ਕਿਉਂਕਿ ਇੱਟਾਂ ਰੱਖੀਆਂ ਜਾਂਦੀਆਂ, ਇੱਥੋਂ ਖਰਾਬ ਹੋ ਜਾਂਦਾ, ਇੱਥੋਂ ਭਰਨ ਦਾ ਫਾਇਦਾ ਵੀ ਨਹੀਂ। ਤੇ ਹੁਣ ਆਪਾਂ ਰਗੜਾਈ ਕਰਕੇ ਤੁਸੀਂ ਇੱਥੇ ਫਿਨਿਸ਼ਿੰਗ ਦੇਖਿਓ ਪੇਂਟ ਦੀ।
ਨਵਾਂ ਪੁਰਾਣਾ ਸਾਰਾ ਭੁੱਲ ਜਾਓਗੇ ਤੁਸੀਂ। ਨੰਬਰ ਆਪਣੇ ਸਕਰੀਨ ਤੇ ਦਿੱਤੇ ਹੋਏ ਆ, ਠੀਕ ਹੈ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਦੋ ਨੰਬਰ ਆਪਣੇ ਹੈਗੇ ਸਕਰੀਨ ਤੇ। ਇਹ ਆਪਾਂ ਪੇਂਟ ਫਾਈਨਲ ਕੋਟ ਤੁਹਾਨੂੰ ਦਿਖਾਤਾ ਸਿੱਧਾ ਹੀ, ਕਿਉਂਕਿ ਇਹ ਵੀਡੀਓ ਕਰਨ ਨੂੰ ਤਾਂ ਬਹੁਤ ਲੰਮੀ ਹੋ ਜਾਣੀ ਸੀ, ਆਪਾਂ ਪੂਰੀ ਬਰੀਕੀ ਨਹੀਂ ਤੁਹਾਨੂੰ ਦਿਖਾ ਸਕਦੇ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਹੁਣ ਆ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ, ਥੋੜੀ ਜਿਹੀ ਤੁਸੀਂ ਪੇਂਟ ਦੀ ਕੁਆਲਿਟੀ ਚੈੱਕ ਕਰ ਲਓ। ਆਹ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਪੂਰੀ ਵਧੀਆ ਕੁਆਲਿਟੀ ਆਈ ਬਣੀ ਹੈ ਪੇਂਟ ਦੀ। ਆਹ ਦੇਖੋ ਸਾਰੀ ਚਮਕ, ਠੀਕ ਹੈ ਜੀ। ਤੇ ਇੱਥੋਂ ਲੱਕੜ ਦਾ ਫੱਟਿਆਂ ਦਾ ਕੀ ਹਾਲ ਸੀ, ਕੀ ਇਹਦਾ ਹਾਲ ਸੀ, ਤੁਸੀਂ ਸਾਰਾ ਪਹਿਲਾਂ ਵੇਖ ਹੀ ਲਿਆ। ਬਾਕੀ ਤੁਹਾਨੂੰ ਇਹ ਪੂਰੀ ਫਿਟਿੰਗ ਕਰਕੇ ਤੇ ਪੂਰਾ ਇਹ ਘੜੂਕਾ ਤਿਆਰ ਕਰਕੇ ਫਿੱਟ ਕਰਕੇ ਤੁਹਾਨੂੰ ਪੂਰਾ ਵਿਖਾਉਂਦੇ ਆ। ਆ ਤੁਸੀਂ ਚਮਕ ਦੇਖ ਸਕਦੇ ਹੋ। ਸ਼ੀਸ਼ਾ ਕਿਹਾ ਸੀ ਤੇ ਸ਼ੀਸ਼ਾ ਤੁਹਾਡੇ ਸਾਹਮਣੇ ਬਣਾਤਾ ਆਪਾਂ, ਠੀਕ ਹੈ ਜੀ। ਆ ਪੂਰੀ ਫਿੱਟ ਕਰਤੀ ਹੈ ਆਪਾਂ ਇਹਨੂੰ। ਲਓ ਜੀ, ਹੋ ਗਈ ਫਿਟਿੰਗ ਪੂਰਾ, ਹੁਣ ਇਹ ਫੀਟਰ ਤਿਆਰ ਹੈ। ਹੁਣ ਦੱਸੋ ਇਹ ਉਹੀ ਫੀਟਰ ਹੈ? ਆਉਂਦੀ ਹੈ ਪਛਾਣ? ਹੁਣ ਕਾਹਨੂੰ ਪਛਾਣ ਆਣੀ ਹੈ ਜੀ। ਬਸ ਆਪਾਂ ਇਹਦੇ ਰਿਮ ਆ ਜਿਹੜੇ ਰਿਮਾਂ ਦੀ ਕਿਨਾਰੀ ਹੈ ਉਹ ਆਪਾਂ ਹੁਣ ਪੀਲੀ ਕਰਾਂਗੇ, ਕਿਉਂਕਿ ਕਸਟਮਰ ਨੇ ਕਿਹਾ ਇਹ ਇਹਦੀ ਕਿਨਾਰੀ ਹੈ ਰਿਮਾਂ ਦੀ, ਆਪਾਂ ਪੀਲੀ ਕਰਨੀ ਆ। ਬਾਕੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸ਼ੀਸ਼ਾ ਕਿਹਾ, ਸ਼ੀਸ਼ਾ ਬਣਾਤਾ। ਆ ਜਿਹੜਾ ਨੰਬਰ ਆ ਸਕਰੀਨ ਤੇ, ਤੁਸੀਂ ਇਹ ਨੰਬਰ ਨੋਟ ਕਰ ਲਓ। ਬਾਕੀ ਐਗਰੀਕਲਚਰ ਸੰਬੰਧੀ ਕੋਈ ਵੀ ਤੁਸੀਂ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ YouTube ਦੇ ਉੱਤੇ Dev Painter Gobindgarh ਦੇ ਨਾਂ ਤੇ YouTube channel ਹੈ, Parkash Painter ਦੇ ਨਾਂ ਤੇ YouTube channel ਆ। ਬਾਕੀ Instagram ਤੇ Facebook ਤੇ ਤੁਸੀਂ ਫੋਲੋ ਕਰ ਸਕਦੇ ਹੋ, ਤਾਂ ਕਿ ਅਸੀਂ ਐਗਰੀਕਲਚਰ ਪੇਂਟ ਸੰਬੰਧੀ ਕੋਈ ਵੀ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇੱਕ ਬੇਨਤੀ ਹੋਰ ਹੈ ਕਿ ਇਸ ਵੀਡੀਓ ਨੂੰ ਤੁਸੀਂ ਉਹਨਾਂ ਕੋਲ ਜ਼ਰੂਰ ਭੇਜਿਓ, WhatsApp ਤੇ Facebook ਤੇ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਕੋਲ ਫੀਟਰ ਹੈਗੇ ਆ ਤੇ ਉਹ ਪੇਂਟ ਕਰਾਉਣਾ ਚਾਹੁੰਦੇ ਆ। ਜੇ ਇਸ ਤਰ੍ਹਾਂ ਦੀ ਕੁਆਲਿਟੀ ਦਾ ਪੇਂਟ ਕਰਨਾ ਜਾਂ ਇਸ ਤੋਂ ਵੀ ਹੋਰ ਤਕਨੀਕ ਦਾ ਵਧੀਆ ਡਿਜ਼ਾਈਨ ਪਾ ਕੇ ਪੇਂਟ ਕਰਨਾ ਤਾਂ ਆਪਣੇ ਨੰਬਰ ਜੋ ਸਕਰੀਨ ਤੇ ਦਿੱਤੇ ਆ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਠੀਕ ਹੈ ਜੀ। ਇਹ ਜਿਹੜਾ ਫੀਟਰ ਹੈਗਾ ਇਹ ਭਾਈ ਬਿੱਲੇ ਦਾ ਫੀਟਰ ਹੈਗਾ, ਅਜੀਤ ਨਗਰ ਅਬੋਹਰ ਤੋਂ, ਠੀਕ ਹੈ ਜੀ। ਤੇ ਵਧੀਆ ਪੇਂਟ ਕਰਿਆ ਆਪਾਂ। ਰਿਮ ਤੁਸੀਂ ਚੈੱਕ ਕਰ ਸਕਦੇ ਹੋ, ਕਿਨਾਰੀ ਆਪਾਂ ਪੀਲੀ ਕਰਤੀ ਇਹਦੀ, ਇਹਨਾਂ ਦੀ ਮਰਜ਼ੀ ਦਾ ਡਿਜ਼ਾਈਨ ਹੈ, ਕਹਿੰਦੇ ਵੀ ਪੀਲੀ ਕਰਨੀ ਹੈ, ਕਿਨਾਰੀ ਆਪਾਂ ਕਰਤੀ। ਮਨਪਸੰਦ ਕੰਮ ਹੋਇਆ। ਜਿਹੜੀ ਇਹਦੀ ਰੇਟ ਦੀ ਗੱਲ ਹੈ, ਕੀਮਤ ਦੀ, ਉਹ ਸਮੇਂ ਦੇ ਹਿਸਾਬ ਨਾਲ ਵੱਧ ਘੱਟ ਹੁੰਦੀ ਰਹਿੰਦੀ ਹੈ, ਇਸ ਲਈ ਮੌਕੇ ਦਾ ਰੇਟ ਹੋਊਗਾ ਜੀ। ਸਸਤਾ ਮਹਿੰਗਾ ਬਹੁਤ ਤਰ੍ਹਾਂ ਦਾ ਹੋ ਸਕਦਾ, ਪਰ ਆਪਾਂ ਨੰਬਰ ਵਨ ਕੁਆਲਿਟੀ ਦਾ ਕੰਮ ਕਰਦੇ ਹਾਂ, ਉਸੇ ਦੇ ਮੁਤਾਬਕ ਹੀ ਆਪਣਾ ਰੇਟ ਹੋਊਗਾ ਕੰਮ ਦਾ। ਵੀਡੀਓ ਨੂੰ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਿਓ, ਇੰਸਟਾਗ੍ਰਾਮ, YouTube, Facebook ਤੇ, ਸ਼ੇਅਰ ਚੈਟ ਤੇ, ਜਿਹੜੇ ਵੀ ਤੁਸੀਂ ਸੋਸ਼ਲ ਐਪ ਚਲਾਉਂਦੇ ਹੋ ਉਸ ਤੇ ਫੋਲੋ ਕਰ ਲਿਓ, ਤਾਂ ਕਿ ਸਾਡੀ ਕੋਈ ਵੀ ਕੰਮ ਦੀ ਵੀਡੀਓ, ਪੇਂਟ ਦੀ, ਐਗਰੀਕਲਚਰ ਸੰਬੰਧੀ ਵੀਡੀਓ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹਨੂੰ ਫੋਨ ਕਰ, ਕਹਦੇ gobindgarh ਪਹੁੰਚਣੇ ਵਾਲੇ ਐ, ਕਹਦੇ ਐਡਰੈਸ ਭੇਜ ਦੋ, ਕਹਦੇ ਕਿੱਥੇ ਖਾਲੀ, ਲੋਕੇਸ਼ਨ ਭੇਜ ਦੋ ਕਹਦੇ।